ਦਾ ਗੁਲਾਮ ਸਹਾਰਾ ਦੇਵ ਤੁਮ ਕੰ ਕਰਾ ਮੈਂ ਮਾਮਾ ਧੀਆ ਨੂੰ ਦੱਸ ਕੇਣਾ ਚਾਹਨਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕੁੱਛਦੇ ਹੈ ਛੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਦੀ ਜਨਮ ਦਿਓ ਅਸੀਂ ਵੀ ਜਾਂ ਪੰਥ ਦੀ ਸੇਵਾ ਕਰੀਏ ਦੇ ਮਾਲਕ ਕਹਿੰਦੇ ਭੁੱਖ ਕਿੱਥੋਂ ਲਿਆਵਾਂ ਜਿਹਦੇ ਉੱਤੇ ਤੁਹਾਂ ਚਲੋ ਬਾਪਟਰ ਮੰਮੀ ਕਰ ਕਹਿੰਦੇ ਮੇਰੇ ਪਿਤਾ ਜੀ ਕਰਿਆ ਬੜੇ ਫਾਇਰ ਕਰ ਮੈਨੂੰ ਜ਼ਰੂਰ ਕਹਿਣਾ ਚਾਹੁੰਨਾ ਵਕਤ ਇਨਾ ਮਾੜਾ ਤੇ ਇਨਾ ਭਿਆਨਕ ਆ ਰਿਹਾ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਫੋਲ ਸਿਖਸਤਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ-ਪਿਤਾ ਉਹ ਛੋੜਿਆ ਪੁੱਖਸ ਜਨਮ ਨੇ ਬੰਦੇ ਇਸ ਤਰ੍ਹਾਂ ਕਿ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਇੱਕ ਡਾਕੀਆ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਰ ਮਾਰੇ ਬਖਸ਼ ਨੂੰ ਸਮਾਰੋ ਲੈ ਕੇ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਜਗਨੈਸ਼ ਸਿੰਘ ਭਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਤੇ ਇਹ ਦੱਸੋ ਕਿ ਤੁਹਾਡੇ ਕੋਲ ਸ਼ਿਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਤਰ ਤਾਂ ਸਾਡੇ ਕੋਈ ਵੀ ਨਹੀਂ ਸੱਤ ਜੀ ਆ ਸੀ ਧਰਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ ਉਹ ਕਹਿੰਦੇ ਕਿ ਨਾਲ ਬਣਾ ਸਮਾ ਬੜਾ ਭਿਆਨ ਲੱਗੇ ਸ਼ਿਸ਼ਤਰ ਆਪਣੇ ਕੋਲ ਰੱਖੋ ਸ਼ਿਸ਼ਤਰ ਵਿੱਦਿਆ ਤੇ ਬਾੜੀ ਵਿੱਦਿਆ ਤੇ ਬੱਚੇ ਨੂੰ ਦੇਓ 82 ਜੋ ਹੋਇਆ ਤੇ ਉਸ ਤੋਂ ਇਸ ਕਰਕੇ ਮੇਰੀ ਵੀ ਹਾਂ ਲੰਗਵਾੜ ਵਿੱਚ ਗੁਰੂ ਕਰਤਾ ਸਨੇਹਾ ਦੇ ਆਇਆ ਬਾਬਾ ਜੀ ਦੇ ਚਰਨ ਛੋਹੇ ਸੀਗੇ ਨਾਲ ਚ ਮੈਨੂੰ ਦਸਰੇ ਪਾਸੇ ਦਿਖਦੇ ਇਸ ਕਰਕੇ ਮੈਂ ਵੀ ਜੂਲ ਚੱਲ ਕੇ ਆਇਆ ਪਰ ਤੁਮੇ ਕਰ ਕਹਿਣਾ ਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਤੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਬਾਬੂਆਂ ਨੂੰ ਸਾਰੇ ਸਿੰਘ ਪੌਣ ਨੂੰ ਦੇਣਾ